ਮਤਲਬ ਕਿ ਇਦਾਂ ਠੀਕ ਹੈ ਵਾਲ? ਹਾਂ, ਠੀਕ ਹੈ ਵਾਲ ਇਦਾਂ ਦੇ ਨਾ ਕਟਾਏ ਆ। ਬੱਤੀ ਨਹੀਂ ਆਉਂਦੀ, ਨਹੀਂ ਆਉਂਦੀ। ਕੀ ਲੱਗੂ ਹੌਲੀ ਹੌਲੀ ਆ ਡਰਾਉਂਦੀ ਉਹਨੂੰ, ਉਹਨੇ ਖਿੱਚਣਾ ਹੌਲੀ ਹੌਲੀ। ਕਿੰਨੇ ਚਿਰ ਦਾ ਹੈ
tenge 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 ਨੀ।
ਇਹਦਾ? ਘੋੜੇ ਵਾਂ ਕਰਦਾ ਤਾਂ ਕਰਨਾ ਘੋੜਿਆਂ ਇਦਾਂ।
tenge tenge ਨੀ।
ਇਹ ਵਾਲ ਕਟਾਈਏ ਤੇ ਦਾੜੀ ਵੀ ਕਟਾਈਏ, ਵਾਲ ਸਾਡੇ ਨਾਲ ਹੋ ਗਏ ਵਾ ਵੱਡੇ ਤੇ ਖਾਰਸ਼ ਹੁੰਦੀ ਰਹਿੰਦੀ, ਤੇ ਨਾਲ ਕਰ ਲਈ ਕੱਪੜੇ ਚੇਂਜ। ਇਹਨਾਂ ਕੱਪੜਿਆਂ ਦੇ ਵਾਲ ਪਏ ਤੇ ਬਾਹਰ ਨਿਕਲਦੇ ਨਹੀਂ ਹੈ। ਪਹਿਲੇ ਕੱਪੜੇ ਪਾ ਲਿਆ ਆਪਾਂ ਤੇ ਵਾਲ ਕਟਾਣੇ ਬਾਅਦ 'ਚ ਨਵਾਂਗੇ ਆਣ ਕੇ। Welcome back to my channel, I hope ਤੁਸੀਂ ਸਾਰੇ ਘੈਂਟ ਹੋ। ਮੈਂ ਘੈਂਟ, ਅੱਜ ਦੇ ਵਲੋਗ ਤੁਹਾਡਾ ਸਵਾਗਤ ਹੈ। ਵਲੋਗ ਸ਼ੁਰੂ ਤੋਂ ਪਹਿਲੇ ਚੈਨਲ ਤੇ ਚੈਨਲ ਕਰੋ ਸਬਸਕ੍ਰਾਈਬ, ਵਲੋਗ ਕਰ ਦਿਓ ਲਾਈਕ, ਤੇ ਜਿਹੜਾ ਮੇਰੇ ਵੀਰ ਜੋ ਵੀ ਕੋਈ ਵੇਂਦਾ ਨਾ ਨਵਾਂ ਆਉਂਦਾ ਆ ਚੈਨਲ ਤੇ, ਤੇ ਸਬਸਕ੍ਰਾਈਬ ਪਲੀਜ਼ ਕਰ ਦਿਆ ਕਰੋ। ਤੁਸੀਂ ਸਪੋਰਟ ਕਰੋ, ਤੁਸੀਂ ਮਤਲਬ ਕਿ ਵਧਾਉਣਾ ਸਾਨੂੰ ਅੱਗੇ। ਚੈਨਲ ਨੂੰ ਸਬਸਕ੍ਰਾਈਬ ਸਬਸਕ੍ਰਾਈਬ ਨਹੀਂ ਵਧਣ ਦੀ ਸਾਡੇ, ਠੀਕ ਹੈ ਜੀ, ਤੇ ਸਬਸਕ੍ਰਾਈਬ ਕਰ ਦਿਆ ਕਰੋ ਚੈਨਲ ਨੂੰ। ਅਸੀਂ ਕੱਪੜੇ ਬਦਲ ਲਈਏ ਤੇ ਅਸੀਂ ਜਾਣੇ ਵਾਲ ਕੱਟ ਆ। ਗਾਇਸ, ਜਿੱਦਾਂ ਕਿ ਤੁਸੀਂ ਦੇਖ ਸਕਦੇ ਸੀ ਬਦਲੇ ਕੱਪੜੇ, ਹੁਣ ਤਾਂ ਅਸੀਂ ਹੁਣ ਚੱਲੇ ਆ hair Cut ਕਰਾਉਣ। ਉਹ ਦੂਜੀ ਦੇ ਦੇ ਇਹਨਾਂ ਨੂੰ ਖੇਡੀ ਇਹਨਾਂ ਨੂੰ ਕੱਟੀ ਯਾਰ ਵਾਲ ਨਿੱਕੇ ਨਿੱਕੇ ਆਪਾਂ ਵਾਲ ਕਟਾ ਦਨੇ ਆ। ਕਿਹੜੇ ਕਿਹੜੇ ਕਟਾਈਏ ਦੱਸ? ਨਿੱਕੇ ਨਿੱਕੇ ਭਲਵਾਨੀ ਕਟਿੰਗ ਕਰਨੀ ਆ। ਭਲਵਾਨੀ ਬੱਤੀ ਨਹੀਂ ਆਉਂਦੀ, ਨਹੀਂ ਆਉਂਦੀ। ਅੱਜ ਦਾ ਕੀ ਕੀ ਕਟਿੰਗ ਕਰਾਏ ਆ ਗਾਇਸ, ਤੁਹਾਨੂੰ ਪੁੱਛਦੇ ਆਪਾਂ ਘਰ ਦੇ ਨੂੰ ਕਿੱਦਾਂ ਦੀ ਲੱਗੀ ਕਟਿੰਗ, ਕੀ ਦੱਸਦੇ ਸਾਡੇ ਘਰ ਦੇ ਕਟਿੰਗ ਕਿੰਨੀ ਕਰਾਈ ਆ। ਗੀਤ ਤੇਰੀ ਨੂੰ ਪੁੱਛਦਾ ਆਪਾਂ ਕਿੱਦਾਂ ਦੀ ਕਟਿੰਗ ਕਰਾਈ ਆ। ਰੀਤ ਦੱਸ ਮੈਨੂੰ ਕਿੱਦਾਂ ਦੀ ਕਟਿੰਗ ਹੈ? ਠੀਕ ਲੱਗੀ ਆ?
ਵਧੀਆ ਕਰਾਈ।
ਆ ਦਾੜੀ ਤੇ ਕਟਾ ਲਈ ਆਪਾਂ ਤੇ ਕਿੱਦਾਂ ਦੀ ਲੱਗੀ ਕਟਿੰਗ?
ਵਧੀਆ ਲੱਗਣ ਡਈ ਆ।
ਭਲਵਾਨੀ ਕਟਿੰਗ। ਗੀਤ ਤੂੰ ਦੱਸ।
ਵਧੀਆ ਲੱਗਣ ਡਈ।
ਕਟਾਏ ਵੀ ਹੋਣਗੇ ਕਿ ਨਹੀਂ? ਉੱਤੋਂ ਕਟਾਏ ਕਿ ਨਹੀਂ ਭਲਾ?
ਕਟਾਏ।
ਸਾਈਡਾਂ ਵੀ ਕਟਾਈਆਂ ਆਵੇ।
ਹਾਂਜੀ।
ਕਟਿੰਗ ਸਹੀ ਹੈ ਹੀ ਇਹ। ਆ ਦੱਸ ਨਹੀਂ ਵਧੀਆ ਹੀ ਕਟਿੰਗ, ਮਤਲਬ ਕਿ ਇਦਾਂ ਠੀਕ ਹੈ ਵਾਲ?
ਸਹੀ ਆ।
ਹਾਂ, ਠੀਕ ਹੈ ਵਾਲ ਇਦਾਂ ਦੇ ਨਾ ਕਟਾਏ ਆ। ਆ ਗਾਇਸ, ਜਿੱਦਾਂ ਕਿ ਸਾਡੇ ਗੁਆਂਢੀਆਂ ਨੇ ਨਵਾਂ ਲੇਲਾ ਲਿਆਂਦਾ ਵਾ, ਤੁਹਾਨੂੰ ਦਿਖਾਉਂਦੇ ਆ। ਆਹ ਵੇਖੋ, ਮੈਨੂੰ ਆਵਾਜ਼ ਦੇਣ ਡੇ ਕਿ ਨਵਾਂ ਲੇਲਾ ਲਿਆਂਦਾ। ਪਹਿਲਾਂ ਤੇ ਵੇਚਤੀ ਨਾ, ਇਹ ਕਿੰਨੇ ਦਾ ਲਿਆਂਦਾ ਹੁਣ?
ਪਹਿਲੇ ਵੇਚਤੀ। ਇਹ ਅਜੇ ਟਾਂਡਾ ਕੀਤਾ ਵਾ।
ਅੱਛਾ, ਇਹ ਬਦਲਾਇਆ ਹੀ ਹੈ। ਪੱਠੇ ਖਾਂਦੇ ਹਨ ਇਹ ਜੀ ਲੱਗੂ ਹੌਲੀ ਹੌਲੀ। ਆਹ ਡਰਾਉਂਦੀ ਉਹਨੂੰ, ਉਹਨੇ ਖਿੱਚਣਾ ਹੌਲੀ ਹੌਲੀ। ਕਿੰਨੇ ਚਿਰ ਦਾ ਹੈ? ਹੁਣ ਸਾਡਾ ਨੂਰ ਡਾਂਸ ਕਰਕੇ ਵਿਖਾਊਗਾ। ਚਲੋ tenge tenge ਕਰ ਦੇ।
tenge tenge ਨੀ tenge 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 ਨੀ।
ਇਹਦਾ ਘੋੜੇ ਵਾਂ ਕਰਦਾ ਤਾਂ ਕਰਨਾ ਘੋੜਿਆਂ ਇਦਾਂ।
tenge tenge ਨੀ tenge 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 ਨੀ tenge
ਇਦਾਂ ਵੀ, ਇਦਾਂ ਵੀ, ਇਦਾਂ ਕਰ ਦਿੰਦਾ tenge tenge ਇਦਾਂ ਵੀ।
tenge tenge ਨੀ tenge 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 tenge.
ਚੰਗੀ ਤਰ੍ਹਾਂ ਕਰਦੇ ਚੰਗੀ ਚੰਗੀ ਤਰ੍ਹਾਂ।
कौन है ये लोग? कहां से आते हैं ये?
ਅਸੀਂ ਉਹ ਨਹਾ ਧੋ ਲਈਏ, ਵਾਲ ਤੇ ਕਟਾ ਲੈਂਦੇ ਆ, ਨਹਾ ਧੋ ਲਈਏ ਆਪਾਂ। ਗਾਇਸ, ਅਸੀਂ ਜਿੱਦਾਂ ਕਿ ਨਹਾ ਧੋ ਲਿਆ ਵਾ, ਆਹ ਦੇਖ ਸਕਦੇ ਤੁਸੀਂ, ਪੂਰੇ ਫਰੈਸ਼ ਫੀਲ ਕਰਨੇ ਆ ਆਪਣੇ ਆਪ ਨੂੰ। ਅੱਧੀਆਂ ਬਾਂਹ ਵਾਲੀ ਟੀ-ਸ਼ਰਟ ਪਾਈ ਹੁਣ ਆਪਾਂ, ਤੇ ਅਸੀਂ ਹੁਣ ਖਾਵਾਂਗੇ ਗਰਮ ਗਰਮ ਟਿੱਕੀਆਂ। ਭਾਈ ਦੋਸਤ ਸਾਡੇ ਨੇ ਗਰਮ ਗਰਮ ਟਿੱਕੀ ਕੱਢੀ ਆ, ਚਟਨੀ ਨਾਲ ਮਜ਼ੇ ਨਾਲ ਖਾਵਾਂਗੇ। ਅਸੀਂ ਹੁਣ ਖਾਣ ਲੱਗੇ ਹਾਂ ਟਿੱਕੀਆਂ, ਆਹ ਕੌਲੀ ਪਾ ਕੇ ਖਾਂਦੇ ਆ, ਚਟਨੀ ਚੁਟਨੀ ਪਾ ਕੇ। ਜੀ ਗੰਡਿਆ ਯਾਰ ਨੂੰ। ਆਹ ਸਾਡੀ ਦੁਕਾਨ 'ਚ ਟਿੱਕੀਆਂ ਕੱਢੀਆਂ ਭਾਈ ਰਸ਼ੀ, ਟਿੱਕੀਆਂ ਖਾਂਦੇ ਆ, ਨਾਲ ਪਾਉਂਦੇ ਆ ਚਟਨੀ। ਆਹ ਹੁਣ ਖਾਣ ਲੱਗੇ ਵਾ ਟਿੱਕੀਆਂ ਆਂਦੀਆਂ ਰੇ ਨਾਲ। ਭਾਈ ਤੁਸੀਂ ਪਾਣੀ ਕਿਹੜੇ ਮਸਾਲੇ ਪਾਉਂਦਾ ਆ, ਪੂਰੇ ਸਵਾਦ ਨੂੰ ਹੁੰਦਾ ਵੇਖੋ ਇਹ। ਹੂੰ ਕੱਲ ਬਣਾਵਾਂਗੇ ਹੁਣ ਸਮੋਸੇ ਬਣਾਇਆ ਕਰਨੇ ਦੁਕਾਨ ਤੇ, ਨਾਲ ਆਪਾਂ ਵੀ ਹੈਲਪ ਕਰਾਇਆ ਕਰਾਂਗੇ ਸਮੋਸਿਆਂ ਦੀ। ਸਮੋਸਿਆਂ ਦਾ ਤੁਹਾਨੂੰ ਪਤਾ ਜਾਂ ਮਿਹਨਤ ਜ਼ਿਆਦਾ ਲੱਗਦੀ, ਉਹ ਤੇ ਘੱਟੋ ਘੱਟ ਦੋ ਬੰਦੇ ਚਾਹੀਦੇ ਆ। ਨਾਲ ਸਮੋਸੇ ਬਣਾ ਕਰਾ ਬਣਾਇਆ ਕਰਾਂਗੇ, ਨਾਲ ਆਪਾਂ ਵਲੋਗ ਬਣਾਵਾਂਗੇ ਸਮੋਸਿਆਂ ਦਾ। ਤੁਸੀਂ ਵੱਧ ਤੋਂ ਵੱਧ ਲਾਈਕ ਕਰਨਾ ਉਸ ਸਮੋਸੇ ਵਾਲੀ ਵੀਡੀਓ ਨੂੰ। ਅੱਜ ਦੇ ਵਲੋਗ ਨੂੰ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੋਗ ਵਧੀਆ ਲੱਗਾ ਤੇ ਲਾਈਕ ਕਰ ਦਿਓ, ਜੇ ਚੈਨਲ ਤੇ ਨਵੇਂ ਹੋ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਹੁਣ ਤੁਹਾਨੂੰ ਮਿਲਾਂਗੇ ਨੈਕਸਟ ਵਲੋਗ ਦੇ ਵਿੱਚ। Okay, bye, take care.